ਸਰ, ਕਿਸ ਤਰ੍ਹਾਂ ਦਾ ਸਿਨੈਰੀਓ ਹੈ ਇਸ time? U S A U S A ਹੋਈ ਪਈ ਹੈ, ਬੜੇ ਜ਼ਿਆਦਾ ਕੰਸਲਟੈਂਟ ਵੀ ਬੋਲ ਰਹੇ ਆ ਔਰ ਸਟੂਡੈਂਟ ਵੀ ਬੜਾ ਇੰਟਰਸਟਡ ਹੈ ਯੂ ਐਸ ਏ ਦੇ ਲਈ।
U S A ਦਾ ਨਾਮ ਇਸ ਲਈ ਸਭ ਤੋਂ ਜ਼ਿਆਦਾ ਚੱਲਦਾ ਹੈ ਕਿਉਂਕਿ ਪੰਜਾਬੀ ਜਿੰਨੇ ਬੈਠੇ ਹੈ, ਹਰੇਕ ਦੀ ਡ੍ਰੀਮ ਡੈਸਟੀਨੇਸ਼ਨ ਦਾ ਵੈਸੇ ਅਮਰੀਕਾ ਹੀ ਹੈ। ਨਾ canada, ਨਾ australia, ਨਾ ਯੂਕੇ, ਨਾ ਯੂਰਪ। ਲੋਕਾਂ ਨੂੰ ਇਹ ਲੱਗਦਾ ਅਸੀਂ ਅਮਰੀਕਾ ਜਾ ਨਹੀਂ ਸਕਦੇ, ਇਸ ਕਰਕੇ ਉਹ ਥੋੜਾ ਜਿਹਾ ਆਪਣੇ ਦਿਲ ਨੂੰ ਕੋਈ ਹੋਰ ਡੈਸਟੀਨੇਸ਼ਨ ਨੂੰ ਪਾ ਲੈਂਦੇ ਆ। ਜਾਂ ਜਿੰਨੇ ਵੀ ਆਪਣੇ ਭਰਾ ਭੈਣ ਬਾਹਰ ਜਾ ਰਹੇ ਆ, ਬੱਚੇ ਜਾ ਰਹੇ ਆ, ਉਹ ਇਹ ਦੇਖਦੇ ਆ ਮੇਰਾ ਦੋਸਤ ਕਿੱਥੇ ਗਿਆ, ਮੇਰੇ ਰਿਸ਼ਤੇਦਾਰ ਕਿੱਥੇ ਨੇ, ਜਾਂ ਮੇਰੀ ਕਮਾਈ ਕਿੱਥੇ ਜ਼ਿਆਦਾ ਹੋਊਗੀ। ਯੂ ਐਸ ਏ ਉਹ ਮੁਲਕ ਹੈ ਜਿਹਦੇ ਵਿੱਚ ਯੂਕੇ ਦੇ ਲੋਕ ਵੀ ਆ ਕੇ ਰਹਿਣਾ ਚਾਹੁੰਦੇ ਆ, australia ਵਾਲੇ ਵੀ ਰਹਿਣਾ ਚਾਹੁੰਦੇ ਆ ਤੇ canada ਵਾਲੇ ਵੀ ਰਹਿਣਾ ਚਾਹੁੰਦੇ ਆ। ਇਸ ਲਈ U S A U S A ਹੋਈ।
ਕਾਰਨ ਕੀ ਹੈ, U S A ਇੰਨਾ ਫੇਵਰੇਟ ਕਿਉਂ?
ਦੋ ਸੌ ਕੰਟਰੀਜ਼ ਦੇ ਇਮੀਗ੍ਰੈਂਟ ਯੂ ਐਸ ਦੇ ਵਿੱਚ ਹੈ। ਲੈਂਡ ਆਫ ਡੈਮੋਕ੍ਰੇਸੀ ਕਿਹਾ ਜਾਂਦਾ ਇਹਨੂੰ। ਸਭ ਤੋਂ oldest democracy in the world ਜਿਹੜੀ ਹੈਗੀ ਹੈ, ਯੂ ਐਸ 'ਚ ਹੈਗੀ ਹੈ। ਇਕੁਅਲ ਰਾਈਟਸ ਨੇ, ਹਰ ਬੰਦਾ ਉੱਥੇ ਆਪਦੀ ਆਜ਼ਾਦੀ ਮਾਣਦਾ ਹੈ, ਹਰ ਬੰਦੇ ਨੂੰ ਸੈਂਸ ਆਫ ਸਿਕਿਉਰਿਟੀ ਹੈ, ਸੋਸ਼ਲ ਸਿਕਿਉਰਿਟੀ ਮਿਲਦੀ ਹੈ। ਪੈਸੇ ਕਮਾਉਣ ਦੀ ਕੋਈ ਲਿਮਿਟ ਨਹੀਂ ਹੈ ਜੇ ਤੁਹਾਡੇ 'ਚ ਟੈਲੈਂਟ ਹੈਗਾ। ਤੁਸੀਂ ਸਟੂਡੈਂਟ ਗਏ ਹੋ, ਚਾਹੇ ਵਰਕ ਤੇ ਗਏ ਹੋ, ਚਾਹੇ ਟੂਰਿਸਟ ਗਏ ਹੋ ਅਮਰੀਕਾ ਦੇ ਵਿੱਚ, ਪਰ ਜੇ ਤੁਸੀਂ ਉੱਥੇ ਜਾ ਕੇ ਆਪਣਾ ਵੀਜ਼ਾ ਚੇਂਜ ਕਰਾ ਸਕਦੇ ਹੋ, ਤੁਸੀਂ ਉੱਥੇ ਘਰ ਖਰੀਦ ਸਕਦੇ ਹੋ, ਤੁਸੀਂ ਉੱਥੇ ਗ੍ਰੀਨ ਕਾਰਡ ਲੈ ਸਕਦੇ ਹੋ। ਬਹੁਤ ਰਸਤੇ ਨੇ, ਇੱਕ ਰਸਤਾ ਨਹੀਂ ਹੈ। ਐਫ ਵਨ ਦੇ ਥਰੂ ਜਾਂਦੇ ਹੋ ਤਾਂ ਸੈਟਲ ਹੋ ਸਕਦੇ ਹੋ, ਐਫ ਵਨ ਸਟੂਡੈਂਟ ਆ ਗਿਆ, ਸਪਾਊਸ ਉੱਥੇ ਨਾਲ ਜਾ ਸਕਦਾ ਜਾਂ ਛੇ ਮਹੀਨੇ ਬਾਅਦ ਚਲਾ ਜਾਏ ਤਾਂ ਵੀ ਬੈਟਰ। ਇਸ ਤੋਂ ਇਲਾਵਾ ਯੂ ਐਸ ਏ ਜੇ ਤੁਸੀਂ ਜਾਣਾ ਹੈ, ਤੁਸੀਂ ਦਸ ਸਾਲ ਦਾ ਮਲਟੀਪਲ ਐਂਟਰੀ ਵੀਜ਼ਾ ਲਓ। ਅੰਬੈਸੀ ਬੈਠੀ ਹੈ, ਦੇਣ ਨੂੰ ਬੈਠੀ ਹੈ। ਪ੍ਰੋਫਾਈਲ ਤੁਹਾਡਾ ਵੀਕ ਹੈ, ਅਸੀਂ ਦੱਸਾਂ ਕਿਵੇਂ ਬਣਾਉਣਾ। ਉਸ ਵੀਜ਼ੇ ਨੂੰ ਤੁਸੀਂ ਚੇਂਜ ਕਰਾ ਸਕਦੇ ਹੋ, ਕਨਵਰਟ ਕਰਾ ਸਕਦੇ ਹੋ, ਬਿਜ਼ਨਸ ਸੈਟਅਪ ਕਰ ਸਕਦੇ ਹੋ, ਕੰਮ ਕਰ ਸਕਦੇ ਹੋ, ਜੌਬ ਆਫਰ ਲੈਟਰ ਲੈ ਸਕਦੇ ਹੋ। ਪੰਜਾਹ ਤੋਂ ਜ਼ਿਆਦਾ ਸਟੇਟਾਂ ਨੇ ਯੂ ਐਸ ਦੇ ਵਿੱਚ। ਜੈਨੂਅਨਲੀ ਹਰ ਸਟੇਟ 'ਚ ਲਿਟਲ ਲਿਟਲ ਡਿਫਰੈਂਟ ਡਿਫਰੈਂਟ ਕਾਨੂੰਨ ਹੈਗਾ, ਕਿਸੇ 'ਚ ਕੁਛ ਹੈ, ਕਿਸੇ 'ਚ ਕੁਛ ਹੈ। ਕੋਈ ਬਹੁਤ ਐਕਸਪੈਂਸਿਵ ਹੈ, ਕਿਹੜੀ ਬਹੁਤ ਹੀ ਚੀਪ ਹੈਗੀ ਆ। ਰਹਿਣ ਵਜੋਂ, ਖਾਣ ਵਜੋਂ ਬੰਦਿਆਂ ਦਾ ਗੁਜ਼ਾਰਾ ਈਜ਼ੀ ਹੋ ਸਕਦਾ। ਹੁਣ canada ਦੀ ਗੱਲ ਕਰ ਲਈਏ ਜਾਂ australia ਦੀ ਗੱਲ ਕਰ ਲਈਏ, ਯੂਕੇ ਦੀ ਗੱਲ ਕਰ ਲਈਏ, ਇਹਨਾਂ ਮੁਲਕਾਂ 'ਚ ਇੱਕੋ ਹੀ ਕਲਚਰ ਹੈ, ਇੱਕੋ ਹੀ ਲਾਅ ਚੱਲਦਾ, ਇੱਕੋ ਚੀਜ਼ ਚੱਲਦੀ, ਚਾਹੇ ਇਹਨਾਂ 'ਚ ਸਟੇਟਾਂ ਹੋਣ, ਲਾਅ ਇੱਕੋ ਹੀ ਚੱਲਣਾ। ਗੱਲ ਜੇ ਜਿਹੇ ਜਿਹਾ ਬੰਦਾ ਵੈਨਕੂਵਰ 'ਚ ਰਹਿ ਰਿਹਾ, ਉਹੋ ਜਿਹਾ ਬੰਦਾ ਟੋਰਾਂਟੋ 'ਚ ਰਹਿ ਰਿਹਾ। ਜਿਹੇ ਜਿਹਾ ਬੰਦਾ ਮੈਂ ਕਹਿੰਦਾ ਇੰਗਲੈਂਡ ਦੇ ਬਰਮਿੰਘਮ 'ਚ ਰਹਿ ਰਿਹਾ, ਉਹੋ ਜਿਹਾ ਬੰਦਾ ਲੰਡਨ 'ਚ ਰਹਿ ਰਿਹਾ। ਜਿਹੇ ਜਿਹਾ ਬੰਦਾ you australia Sydney 'ਚ ਰਹਿ ਰਿਹਾ, ਉਹੋ ਜਿਹਾ ਬੰਦਾ ਤੁਸੀਂ ਲਾ ਲਓ, ਬਹੁਤਾ ਫਰਕ ਨਹੀਂ, ਬ੍ਰਿਸਬੇਨ 'ਚ ਰਹਿ ਰਿਹਾ। Same culture, same country, but U S A ਦੇ ਵਿੱਚ ਐਵੇਂ ਨਹੀਂ ਹੈ। ਪੰਜ ਟਾਈਮ ਜ਼ੋਨ ਪੈਂਦੇ ਆ ਯੂ ਐਸ ਏ ਨੂੰ। ਈਸਟਰਨ ਸਾਈਡ ਜੇ ਤੁਸੀਂ ਬਹੁਤ ਹਾਈ ਟੈਕ ਡਿਵੈਲਪਮੈਂਟ ਕਰਨੀ ਹੈ, ਤੁਸੀਂ ਈਸਟ ਕੋਸਟ ਨੂੰ ਚੁਣਦੇ ਹੋ, ਰਿਚੈਸਟ ਲੈਂਡ ਜਿਹਨੂੰ ਕਹਿੰਦੇ ਆ, ਨਿਊਯਾਰਕ ਜਿੱਥੇ ਪੈਂਦਾ, ਫਲੋਰੀਡਾ, ਮਿਆਮੀ ਜਿੱਥੇ ਪੈਂਦਾ, ਥੋੜਾ ਜਿਹਾ ਡਾਊਨ ਆ ਜਾਂਦਾ। ਵੈਸਟ ਕੋਸਟ ਤੇ ਪੰਜਾਬੀ ਲੈਂਡ ਜਿਹਨੂੰ ਮੈਂ ਕਹਿੰਦਾ ਕੈਲੀਫੋਰਨੀਆ ਪੈਂਦਾ, ਜਿਹੜਾ ਕਿ ਪਹਿਲਾ ਪਾਰਟ ਮੈਕਸੀਕੋ ਦਾ ਹੁੰਦਾ ਸੀ। ਸੋ ਉਸ ਸਾਈਡ ਸਾਡੇ ਲੋਕੀ ਜ਼ਿਆਦਾ ਗਏ ਹੋਏ ਆ ਪੰਜਾਬ ਸਾਈਡ ਦੇ। ਬਟ ਮੈਂ ਜੇ ਗੱਲ ਕਰਦਾ ਕਿ ਪੈਨਸਿਲਵੇਨੀਆ ਤੋਂ ਲੈ ਕੇ Virginia, Florida, New York, East Coast, ਅੱਜ ਦੀ ਡੇਟ 'ਚ ਮੈਂ ਤੁਹਾਨੂੰ ਕਹਾਂ ਜੇ ਤੁਸੀਂ ਕਮਾਈ ਬਹੁਤ ਕਰਨੀ ਹੈ ਤਾਂ U S A the East cost ਹੈ, ਉੱਥੇ ਤੁਹਾਨੂੰ ਪੈਸਾ ਬਹੁਤ ਬਣੇਗਾ ਜਿਹੜੇ ਮਰਜ਼ੀ ਕੰਮ 'ਚ ਜਾਓ। ਜਦੋਂ ਤੁਸੀਂ ਸਟੂਡੈਂਟ ਵੀਜ਼ਾ ਅਪਲਾਈ ਕਰਦੇ ਹੋ, ਜ਼ਿਆਦਾਤਰ ਬੱਚੇ ਕੀ ਕਰਦੇ ਆ? ਕੈਲੀਫੋਰਨੀਆ ਦਾ student visa U C L A university ਚੁਣ ਲੈਂਦੇ ਆ, ਜਾਂ ਮਿਡਲ ਜਿਹੜੀ ਅਮਰੀਕਾ ਦੀ ਵਿੱਚ ਦੀ ਸਟੇਟਸ ਨੇ, ਉਹਨਾਂ ਦੀ ਯੂਨੀਵਰਸਿਟੀਆਂ ਚੁਣ ਲੈਂਦੇ ਆ, ਜਿਹੜੀ ਕਿ ਇਹ ਨਹੀਂ ਦੇਖਦੇ ਕਿ ਉਸ ਉਸ ਸਟੇਟ ਦੀ ਜੀ ਡੀ ਪੀ ਕੀ ਜਾ ਰਹੀ ਹੈ, ਉਸ ਸਟੇਟ ਦੇ ਵਿੱਚ ਐਕਸਪੈਂਸਿਵ ਕਿੰਨੀ ਹੈ ਤੇ ਸਸਤੀ ਕਿੰਨੀ ਹੈ, ਮਹਿੰਗੀ ਕਿੰਨੀ ਹੈ, ਸਸਤੀ ਕਿੰਨੀ, ਬੱਚਿਆਂ ਦਾ ਗੁਜ਼ਾਰਾ ਕਿਵੇਂ ਹੋਊਗਾ। ਜੇ ਕੋਈ ਸਟੇਟ ਸਸਤੀ ਬਹੁਤ ਹੈ ਤੇ ਉੱਥੇ ਕੰਮ ਦੀ ਓਪਰਚੁਨਿਟੀ ਬਿਲਕੁਲ ਨਹੀਂ ਹੈਗੀ। ਇਸ ਚੀਜ਼ ਦਾ ਧਿਆਨ ਦੇਣਾ। ਅਮਰੀਕਾ ਜਾਣਾ ਹੈ, ਅਮਰੀਕਾ ਜਾਣ ਲਈ ਇਕੱਲਾ ਇੱਕ ਡਿਸੀਜਨ ਨਹੀਂ ਲੈਣਾ ਕਿ ਅਮਰੀਕਾ ਜਾਣਾ ਹੈ। ਅਮਰੀਕਾ ਜਾਣ ਤੋਂ ਪਹਿਲਾਂ ਬਹੁਤ ਡਿਸੀਜਨ ਲੈਣੇ ਪੈਂਦੇ ਆ। ਅਮਰੀਕਾ 'ਚ ਕਿੱਥੇ ਜਾਣਾ, ਕਿਹੜੀ ਸਟੇਟ 'ਚ ਜਾਣਾ, ਈਸਟ ਜਾਣਾ, ਵੈਸਟ ਜਾਣਾ, ਵੈਸਟ ਤੇ ਕਿਉਂ? ਜੇ ਟੈਕਸਸ ਜਾਣਾ ਤਾਂ ਕਿਉਂ ਜਾਣਾ? ਜੇ ਤੁਸੀਂ ਨਿਊਯਾਰਕ ਜਾ ਰਹੇ ਹੋ, ਕਿਉਂ ਜਾ ਰਹੇ ਹੋ? ਨਿਊਯਾਰਕ ਤੁਹਾਨੂੰ ਕੀ ਦੇ ਸਕਦਾ ਹੈ, ਕੀ ਵਿਜ਼ਨ ਹੈ? ਅੰਬੈਸੀ ਨੂੰ ਤੁਸੀਂ ਫੇਸ ਕਰਨਾ ਹੈ, ਸਵਾਲ ਤੁਹਾਨੂੰ ਪੁੱਛੇ ਜਾਣਗੇ ਇੰਟਰਵਿਊ ਤੋਂ ਰਿਲੇਟਡ। ਅਸੀਂ ਤਿਆਰੀ ਤੁਹਾਡੀ ਉਸ ਤੋਂ ਰਿਲੇਟਡ ਕਰਾਣੀ ਹੈ, ਤੁਹਾਡੇ ਡੀਐਨਏ ਵਿੱਚ ਪੈ ਜਾਊਗਾ ਕਿ ਅਮਰੀਕਾ ਜਾਣਾ ਹੈ, ਜਾਣਾ ਕਰਨਾ ਕੀ ਹੈ, ਵਿਜ਼ਨ ਕੀ ਹੈ। ਯੂ ਐਸ ਅੰਬੈਸੀ ਨੂੰ ਜੇ ਤੁਸੀਂ ਇਹ ਯਕੀਨ ਦਿਲਾ ਸਕਦੇ ਹੋ ਤੁਸੀਂ ਅਮਰੀਕਾ ਕਿਉਂ ਜਾ ਰਹੇ ਹੋ, ਔਰ ਉਸ ਤੋਂ ਬਾਅਦ ਅਮਰੀਕਾ ਨੂੰ ਔਰ ਤੁਹਾਨੂੰ ਕੀ ਫਾਇਦਾ ਹੈ, ਤੁਹਾਡਾ ਇੰਟਰਵਿਊ ਕਲੀਅਰ ਹੈ, ਵੀਜ਼ਾ ਡਨ ਹੈ। ਇਹਦੀ ਟੈਕਨੀਕਸ ਔਰ ਟੈਕਟਿਕਸ ਅਸੀਂ ਤੁਹਾਨੂੰ ਦੱਸਦੇ ਹਾਂ ਕਿੱਦਾਂ ਤੁਸੀਂ ਆਪ ਦਾ ਯੂ ਐਸ ਦਾ ਵੀਜ਼ਾ ਲੈ ਸਕਦੇ ਹੋ। ਔਰ ਡਿਫਰੈਂਟ ਡਿਫਰੈਂਟ ਸਟੇਟਸ ਨੇ, ਹਰ ਸਟੇਟ ਇੱਕ ਦੂਜੇ ਨਾਲ ਬਿਲਕੁਲ ਡਿਫਰੈਂਟ ਹੈ। ਇਹ ਜ਼ਰੂਰੀ ਨਹੀਂ ਹੈ ਕਿ ਤੁਸੀਂ ਇਸ ਪਾਸੇ ਬੈਠੇ ਹੋ ਜਾਂ ਟੈਕਸਸ ਬੈਠੇ ਹੋ ਤੇ ਤੁਹਾਡਾ ਲਾਈਫ ਸਟਾਈਲ ਜਿਹੜਾ ਹੈਗਾ ਔਰ ਕੈਲੀਫੋਰਨੀਆ ਵਾਲੇ ਨਾਲ ਮਿਲਦਾ ਹੋਊਗਾ ਜਾਂ ਵਰਜੀਨੀਆ ਵਾਲੇ ਨਾਲ ਮਿਲਦਾ ਹੋਊਗਾ, ਫਲੋਰੀਡਾ ਵਾਲੇ ਨਿਊਯਾਰਕ ਵਾਂਗੂ ਲਾਈਫ ਸਟਾਈਲ ਹੋਊਗਾ, ਬਿਲਕੁਲ ਡਿਫਰੈਂਟ ਹੈ। ਸੋ ਯੂ ਐਸ ਜਾਣਾ ਹੈ, ਬਹੁਤ ਸੋਚ ਸਮਝ ਕੇ ਫੈਸਲੇ ਲੈਣੇ, ਕਿੱਥੇ ਜਾਣਾ, ਕੀ ਕਰਨਾ।
ਹੂੰ ਭਾਜੀ, ਬਹੁਤ ਵਧੀਆ ਤਰੀਕੇ ਨਾਲ ਤੁਸੀਂ ਸਮਝਾਇਆ ਕਿ ਯੂ ਐਸ ਏ ਬਹੁਤ ਵਧੀਆ ਕੰਟਰੀ ਹੈ, ਸਟੂਡੈਂਟ ਬਹੁਤ ਅੱਛਾ ਉੱਥੇ ਪੈਸਾ ਵੀ ਕਮਾ ਸਕਦਾ, ਪੜ੍ਹਾਈ ਵੀ ਕਰ ਸਕਦਾ, ਆਪਣਾ ਲਾਈਫ ਸਟਾਈਲ ਵੀ ਅੱਛਾ ਕਰ ਸਕਦਾ। ਪਰ ਕਈ ਵਾਰੀ ਬਹੁਤ ਸਾਰੇ ਸਟੂਡੈਂਟਸ ਦੇ ਰਿਵਿਊ ਜਿਹੜੇ ਉੱਥੇ ਗਏ ਹੋਏ ਆ, ਇਸ ਤਰ੍ਹਾਂ ਦੇ ਵੀ ਹੈ ਵੀ ਇੱਥੇ ਆ ਕੇ ਪਹਿਲਾਂ ਤਾਂ ਕੰਮ ਨੂੰ ਲੈ ਕੇ ਦਿੱਕਤਾਂ ਸ਼ੁਰੂ ਹੋ ਚੁੱਕੀਆਂ ਮਾੜੀਆਂ ਮੋਟੀਆਂ ਤੇ ਯੂ ਐਸ ਦੇ ਵਿੱਚ, ਤੇ ਨਾਲ ਦੀ ਨਾਲ ਕਹਿੰਦੇ ਸਟੱਡੀ ਦੇ ਨਾਲ ਕੰਮ ਜ਼ਿਆਦਾ ਟਾਈਮ ਤੁਸੀਂ ਨਹੀਂ ਕਰ ਸਕਦੇ ਔਰ ਸਟੱਡੀ ਤੋਂ ਬਾਅਦ ਆਪਸ਼ਨ ਬਹੁਤ ਘੱਟ ਨੇ।
ਕਿੱਥੇ? ਅਰੇ ਇਹ ਜਿਹੜਾ ਕਹਿੰਦਾ, ਸਭ ਤੋਂ ਪਹਿਲੀ ਗੱਲ ਮੈਂ ਘੁੰਮਣ ਸਾਹਿਬ ਤੁਹਾਨੂੰ ਇਹ ਕਹਾਂ, ਯੂ ਐਸ ਏ ਦਾ ਕੰਮ, ਜੇ ਤੁਸੀਂ ਹੁਣੇ ਮੈਨੂੰ ਸਟਾਰਟਿੰਗ 'ਚ ਦੱਸਿਆ ਜੀ ਬੜੀ ਦੁਨੀਆ ਯੂ ਐਸ ਏ ਦਾ ਕੰਮ ਕਰ ਰਹੀ ਹੈ, U S A U S A ਹੋਈ ਪਈ ਹੈ।
ਹੂੰ ਹੂੰ
ਨੱਬੇ ਪਰਸੈਂਟ ਜੋ ਵੀ ਕੰਸਲਟੈਂਟ ਕੰਮ ਕਰ ਰਹੇ ਹੋਣੇ, ਉਹ ਆਪ ਸ਼ਾਇਦ ਨਹੀਂ ਗਏ ਹੋਣੇ ਯੂ ਐਸ ਏ, ਉਹਨਾਂ ਨੇ ਆਪ ਦੇਖਿਆ ਨਹੀਂ ਹੋਣਾ, ਸੁਣਿਆ ਹੀ ਹੋਣਾ, ਗੱਲਾਂ ਹੀ ਹੋਣੀਆਂ, ਕੋਈ ਗਿਆ ਹੋਣਾ ਉਹਨਾਂ ਦਾ, ਉਹਨਾਂ ਨੂੰ ਸਿਰਫ ਫਾਰਮ ਭਰਨੇ ਆਉਂਦੇ ਹੋਣੇ ਵੀ ਚਲੇ ਜਾਓ ਅੰਬੈਸੀ, ਅਪਾਇੰਟਮੈਂਟ ਲੈ ਲਾਂਗੇ, ਦਫ਼ਤਰ ਖੋਲ੍ਹੇ ਹੈ।
ਹੂੰ ਹੂੰ ਹੂੰ
ਪਹਿਲਾਂ ਯੂ ਐਸ ਏ ਆਪ ਜਾ ਕੇ ਦੇਖੋ, ਇਹ canada ਨਹੀਂ ਹੈਗਾ।
ਹੂੰ
ਯੂ ਐਸ ਏ ਇੱਦਾਂ ਦੀ ਓਪਰਚੁਨਿਟੀ, ਇੱਕ ਪੈਸਾ ਨਹੀਂ ਹੈਗਾ ਯੂ ਐਸ ਏ ਦੇ ਵਿੱਚ, ਬਹੁਤ ਸਾਰਾ ਪੈਸਾ ਯੂ ਐਸ ਏ 'ਚ।
ਹੂੰ
ਇੱਕ ਪੈਸਾ ਅਲੱਗ ਜਿਹੀ ਵਰਡ ਹੈ, ਬਹੁਤ ਸਾਰਾ, ਤੁਹਾਡੀ ਕੋਈ ਲਿਮਿਟ ਨਹੀਂ ਹੈਗੀ। ਤੁਹਾਡੇ 'ਚ ਟੈਲੈਂਟ ਹੋਣਾ ਚਾਹੀਦਾ ਪੈਸਾ ਕਮਾਉਣ ਦਾ। ਅੱਜ ਦੀ ਡੇਟ 'ਚ ਤੁਸੀਂ ਦੱਸੋ ਮੈਨੂੰ, ਪਿਛਲੇ ਦਸ ਸਾਲ ਦਾ ਰੈਕੋਰਡ ਕੱਢ ਲਓ ਜਾਂ ਪੰਦਰਾਂ ਸਾਲ ਦਾ ਰੈਕੋਰਡ ਕੱਢ ਲਓ, ਮੈਂ ਪਿਛਲੇ ਲਾਸਟ ਵੀਹ ਸਾਲ ਲੈ ਕੇ ਚੱਲਦਾ, ਲਾਸਟ ਵੀਹ ਇਅਰਸ, ਸਭ ਤੋਂ ਜ਼ਿਆਦਾ ਪੈਸਾ ਜੇ ਸਟੂਡੈਂਟਸ ਨੇ ਕਮਾਇਆ ਤਾਂ usa ਦੇ ਸਟੂਡੈਂਟਸ ਨੇ ਕਮਾਇਆ, ਨਾ ਕਿ ਯੂਕੇ।
ਹੂੰ
ਯੂਕੇ ਦੇਖ ਲਓ, ਦੋ ਹਜ਼ਾਰ ਪੰਜ ਤੋਂ ਅੱਜ ਤੁਸੀਂ ਡਾਟਾ ਚੱਕੋ, ਦੋ ਹਜ਼ਾਰ ਪੰਜ 'ਚ ਜਦੋਂ ਵਿਦਆਊਟ ਆਇਲਟਸ ਯੂਕੇ ਖੁੱਲਿਆ ਸੀ, ਦੋ ਹਜ਼ਾਰ ਸੱਤ ਅੱਠ 'ਚ ਕਿੰਨੇ ਲੋਕੀ ਗਏ ਸੀਗੇ, ਕੀ ਬਣਿਆ ਉਹਨਾਂ ਦਾ? ਜਿਹੜੇ ਲੋਕੀ australia ਨੇ ਜਾਂ ਗਏ ਸੀਗੇ ਦੋ ਹਜ਼ਾਰ ਅੱਠ ਦਸ ਦੇ ਗਏ ਵੇ ਆ, ਕਿਆ ਸਾਰਿਆਂ ਨੂੰ ਪੀਆਰ ਮਿਲ ਗਈ? ਕੀ ਸਾਰੇ ਉੱਥੇ ਮਿਲੀਅਨਰ ਬਣ ਗਏ? ਕੀ ਸਾਰੇ ਇੰਨਾ ਪੈਸਾ ਕਮਾ ਸਕੇ ਕਿ ਉਹ ਇੰਡੀਆ ਵੀ ਘਰ ਬਣਾ ਲੈਣ, ਇੱਥੇ ਵੀ ਇੱਕ ਲਾਈਫ ਸਟਾਈਲ ਅੱਛਾ ਮੇਨਟੇਨ ਕਰਨ? ਇਹ ਪੰਦਰਾਂ ਕੁ ਸਾਲ ਦਾ ਡਾਟਾ ਚੱਕ ਕੇ ਦੇਖੋ, ਔਰ ਜਿਹੜਾ ਬੱਚਾ ਅੱਜ ਤੋਂ ਪੰਦਰਾਂ ਸਾਲ ਪਹਿਲਾਂ ਯੂ ਐਸ ਗਿਆ ਸੀ, ਉਹਦਾ ਲਾਈਫ ਸਟਾਈਲ ਦੇਖਿਓ। ਕੋਈ ਮੈਨੂੰ ਦੱਸ ਦਿਓ ਇੱਕ ਬੱਚਾ ਵੀ ਜਿਹੜਾ ਯੂ ਐਸ ਗਿਆ ਸੀਗਾ। canada ਦਾ ਹਾਲ ਦੇਖ ਲਓ ਕੀ ਹੋਇਆ। canada ਵੀ ਸਰਵਾਈਵ usa ਦੇ ਦਮ ਤੋਂ ਕਰ ਰਿਹਾ, ਮੈਕਸੀਕੋ ਦੇ ਦਮ ਤੋਂ ਕਰ ਰਿਹਾ, ਨਾਰਥ ਅਮਰੀਕਨ ਕੰਟੀਨੈਂਟ ਦੇ ਦਮ ਤੋਂ, ਜਿਹੜੀ ਇੰਡਸਟਰੀ ਹੈ, ਜਿਹੜਾ ਪਾਵਰ ਬੈਕਅਪ ਹੈ। ਨਹੀਂ ਤੇ canada ਨੇ ਵੀ ਸਰਵਾਈਵ ਨਹੀਂ ਸੀ ਕਰਨਾ। ਹੁਣ ਕਹਾਣੀ ਇਹ ਹੈ ਕਿ canada ਦੇ ਵਿੱਚ ਸ਼ਹਿਰ ਗਿਣ ਕੇ ਅੱਠ ਦਸ ਹੀ ਹੈ, ਪਾਪੂਲੇਸ਼ਨ ਵੱਧਦੀ ਜਾ ਰਹੀ ਹੈ, ਜਿਨ੍ਹਾਂ ਨੇ ਜਿਨ੍ਹਾਂ ਨੂੰ ਕੰਮ ਚਾਹੀਦਾ, ਓਪਰਚੁਨਿਟੀ ਇੰਨੀ ਹੈ ਨਹੀਂ। ਸੋ ਉਹ ਓਪਰਚੁਨਿਟੀ ਕਿਵੇਂ ਲੈਣੀ ਹੈ? ਉਹ ਵੀ ਓਪਰਚੁਨਿਟੀ ਹੁਣ usa 'ਚ ਲੱਭ ਰਹੇ ਹੈ। ਕਿਉਂ ਲੱਭ ਰਹੇ? ਕਿਉਂਕਿ usa 'ਚ ਕੰਮ ਬਹੁਤ ਜ਼ਿਆਦਾ ਹੈ। ਤੀਹ ਕਰੋੜ ਤੋਂ ਜ਼ਿਆਦਾ ਪਾਪੂਲੇਸ਼ਨ, ਚੌਂਤੀ ਕਰੋੜ ਤੋਂ ਜ਼ਿਆਦਾ ਪਾਪੂਲੇਸ਼ਨ ਜਿਸ ਮੁਲਕ 'ਚ ਹੋਵੇ, ਹਰ ਸਾਲ ਲੱਖਾਂ ਇਮੀਗ੍ਰੈਂਟਸ ਜਿਸ ਮੁਲਕ 'ਚ ਆਉਂਦਾ ਹੋਵੇ ਔਰ ਉਹ ਭੁੱਖਾ ਨਾ ਮਰ ਰਿਹਾ ਹੋਵੇ, ਘਰ ਵੀ ਬਣਾ ਰਿਹਾ, ਗੱਡੀਆਂ ਵੀ ਲੈ ਰਿਹਾ, ਕੰਮ ਵੀ ਕਰ ਰਿਹਾ, ਬਿਜ਼ਨਸ ਵੀ ਖੋਲ੍ਹ ਰਿਹਾ, ਸੋਚੋ ਉਸ ਮੁਲਕ 'ਚ ਕਿੰਨੀ ਖਪਤ ਹੋਊਗੀ। ਔਰ ਅੱਜ ਦਾ ਨਹੀਂ, ਪਿਛਲੇ ਪੰਦਰਾਂ ਵੀਹ ਸਾਲ ਦਾ ਰੈਕੋਰਡ ਮੈਂ ਤੁਹਾਨੂੰ ਦੱਸ ਰਿਹਾ, ਇੰਨਾ ਬੱਚਾ। ਸੋ ਯੂ ਐਸ ਦੇ ਵਿੱਚ ਤੁਸੀਂ ਕਹੋਗੇ ਕੰਮਕਾਰ ਦੀ ਕੋਈ ਇੱਦਾਂ ਦੀ ਪ੍ਰੋਬਲਮ ਨਹੀਂ ਹੈ, ਉਲਟਾ ਇਨਕਮ ਬਹੁਤ ਜ਼ਿਆਦਾ ਹੈ। ਔਰ ਆਫਟਰ ਬੀਇੰਗ ਸਟੂਡੈਂਟ, ਸਟੂਡੈਂਟ ਨੂੰ ਕਿੰਨੇ ਟਾਈਮ ਦਾ ਵੀਜ਼ਾ ਮਿਲਦਾ? ਐਫ ਵਨ ਨੂੰ ਪੰਜ ਸਾਲ ਦਾ ਵੀਜ਼ਾ ਮਿਲਦਾ। ਪੰਜ ਸਾਲ ਦਾ ਵੀਜ਼ਾ ਲੈਣ ਤੋਂ ਬਾਅਦ ਬੱਚਾ ਤਾਂ ਪਹਿਲਾਂ ਹੀ ਸੈਟਲ ਹੋ ਚੁੱਕਾ ਹੁੰਦਾ, ਦੋ ਸਾਲਾਂ 'ਚ ਹੀ, ਤਿੰਨ ਸਾਲਾਂ 'ਚ ਹੀ। ਉਹਨੇ ਓਪਰਚੁਨਿਟੀ ਦੇਖਣੀ ਹੁੰਦੀ ਆ, ਉਹ ਓਪਰਚੁਨਿਟੀ ਉਹਨੂੰ ਕਿਵੇਂ ਮਿਲੂਗੀ? ਤਦ ਤੱਕ ਬੱਚਾ ਸਮਾਰਟ ਹੋ ਜਾਂਦਾ, ਸਮਾਰਟ ਇਨਫ ਕਿ ਮੈਂ ਜਿਹੜਾ ਕੋਰਸ ਕੀਤਾ ਹੈ, ਜਿਹੜੀ ਫੀਲਡ 'ਚ ਹੈਗਾ। ਔਰ ਯੂ ਐਸ ਦੇ ਵਿੱਚ ਘੁੰਮਣ ਸਾਹਿਬ, ਇੱਕ ਬੜੀ ਅੱਛੀ ਗੱਲ ਦੱਸਦਾ ਮੈਂ ਤੁਹਾਨੂੰ, ਤੁਸੀਂ ਐਜ਼ ਅ ਟੂਰਿਸਟ ਵੀ ਚਲੇ ਜਾਂਦੇ ਹੋ ਨਾ ਯੂ ਐਸ ਦੇ ਵਿੱਚ, ਐਜ਼ ਅ ਟੂਰਿਸਟ ਤੁਸੀਂ ਚੱਲ ਗਏ ਜਾਂ ਐਜ਼ ਅ ਸਟੂਡੈਂਟ ਤੁਸੀਂ ਚੱਲ ਗਏ, ਉੱਥੇ ਸ਼ਾਰਟ ਸ਼ਾਰਟ ਕੋਰਸਸ ਬੜੇ ਅੱਛੇ ਮਿਲਦੇ ਆ, ਜਿਨ੍ਹਾਂ ਜਿਸ ਦੇ ਦਮ ਤੇ ਤੁਸੀਂ ਲਾਇਸੈਂਸ ਲੈ ਸਕਦੇ ਹੋ। ਕਿੰਨੇ ਹੀ ਟਾਈਪਸ ਦੇ ਕੋਰਸਸ ਨੇ licence, once you get the licence done, ਇੱਕ ਵਾਰੀ ਵੀ ਤੁਹਾਨੂੰ ਯੂ ਐਸ ਦੇ ਵਿੱਚ ਕੋਈ ਵੀ ਛੋਟਾ ਜਿਹਾ ਕੋਰਸ ਕਰ ਲਿਆ, ਲਾਇਸੈਂਸ ਮਿਲ ਗਿਆ, you are able and eligible to do practice, ਤੁਸੀਂ ਉੱਥੇ ਕੰਮ ਕਰ ਸਕਦੇ ਹੋ। ਅੱਜ ਮੈਨੂੰ ਦੱਸੋ ਵੀ ਜਿਹੜਾ ਕੋਈ ਬੱਚਾ canada ਗਿਆ ਆ ਲਾਇਰ ਬਣਿਆ, ਯੂਕੇ ਗਿਆ ਲਾਇਰ ਬਣਿਆ, ਜਾਂ australia ਗਿਆ ਲਾਇਰ ਬਣਿਆ, ਮੈਂ ਕੰਪੈਰੀਜ਼ਨ ਇਹਨਾਂ ਤਿੰਨਾਂ ਨਾਲ ਹੀ ਕਰਾਂਗਾ, ਉਹ ਕਿੰਨਾ ਕਮਾਉਂਦਾ ਤੇ ਜਿਹੜਾ ਯੂ ਐਸ ਦੇ ਵਿੱਚ ਹੈ ਉਹ ਬ੍ਰਾਂਡ ਬਣ ਚੁੱਕਾ ਹੋਊਗਾ। ਅੱਜ ਮੇਰੇ ਨਾਲ ਗੱਲ ਕਰੋ, ਜਿਹੜਾ ਯੂ ਐਸ ਦੇ ਵਿੱਚ ਟਰੱਕ ਚਲਾਉਂਦਾ ਉਹਦੀ ਵੈਲਿਊ ਕੀ ਹੈ, ਜਿਹੜਾ australia ਔਰ ਯੂਕੇ canada 'ਚ ਟਰੱਕ ਚਲਾਉਂਦਾ ਉਹਦੀ ਵੈਲਿਊ ਕੀ ਹੈ। ਅੱਜ ਚੈੱਕ ਕਰ ਲਓ ਤੁਸੀਂ, ਜਿਹੜਾ ਬੱਚਾ ਯੂ ਐਸ 'ਚ ਡਾਕਟਰ ਹੈ ਉਹਦੀ ਵੈਲਿਊ ਕੀ ਹੈ, ਜਾਂ I T software engineer. Canada ਦੇ ਵਿੱਚ ਸੌਫਟਵੇਅਰ ਇੰਜੀਨੀਅਰ ਜਿਹੜੇ ਹੈਗੇ ਆ ਉਹ ਇੰਨੇ ਕਾਮਯਾਬ ਕਿਉਂ ਨਹੀਂ ਹੋਏ, ਇੰਨੇ ਟੌਪ ਤੇ ਕਿਉਂ ਨਹੀਂ ਪਹੁੰਚੇ, australia ਵਾਲੇ ਕਿਉਂ ਨਹੀਂ ਪਹੁੰਚੇ, ਯੂਕੇ ਵਾਲੇ ਕਿਉਂ ਨਹੀਂ ਪਹੁੰਚੇ? ਮੈਂ ਪਿਛਲੇ ਵੀਹ ਸਾਲ ਦੀ ਗੱਲ ਕਰਦਾ। ਯੂ ਐਸ ਦੇ ਵਿੱਚ ਜਿਹੜਾ ਸੌਫਟ ਟੈਕ ਇੰਡੀਆ ਤੋਂ ਜਿੰਨਾ ਕਲਾਇੰਟਸ ਜਾ ਰਹੇ ਹੈ, ਜਿੰਨੇ ਸਟੂਡੈਂਟਸ ਜਾ ਰਹੇ ਹੈ, ਜਿਹੜੇ ਉੱਥੇ ਕਾਮਯਾਬ ਹੋ ਰਹੇ ਹੈ, ਜੋ ਓਪਰਚੁਨਿਟੀਜ਼ ਉੱਥੇ ਨੇ, ਜੋ ਪੈਸਾ ਉੱਥੇ ਕਮਾ ਰਹੇ ਨੇ, ਵਰਲਡ 'ਚ ਕਿਸੇ ਜਗ੍ਹਾ ਨਹੀਂ ਹੈ। ਸੋ ਘੁੰਮਣ ਸਾਹਿਬ, usa ਦਾ ਕੋਈ ਕੰਪੈਰੀਜ਼ਨ ਜੇ ਤੁਸੀਂ ਮੈਨੂੰ ਕਹੋ ਕਿਸੇ ਵੀ ਮੁਲਕ ਨਾਲ ਨਹੀਂ ਹੈਗਾ।
ਆਪਾਂ ਇਹ WhatsApp ਤੇ ਦੇਖ ਲੈਂਦੇ ਹਾਂ, ਲੋਕੀ ਰੀਲਾਂ ਬਣਾਈ ਜਾਂਦੇ ਨੇ, ਕਿਤੇ ਪਹੁੰਚ ਗਏ, ਹਾਂਜੀ ਆ ਯੂਰਪ ਦੀ ਫਲਾਨੀ ਕੰਟਰੀ ਹੈ ਜੀ, ਮੈਂ ਨਾਮ ਨਹੀਂ ਲਵਾਂਗਾ, ਕਈ ਕੰਟਰੀਆਂ ਬਾਰੇ, ਇੱਥੇ ਬਹੁਤ ਪੈਸਾ ਜੀ, ਇੱਥੇ ਰਿਚੈਸਟ ਲੋਕ ਰਹਿੰਦੇ ਆ, ਇੱਥੇ ਫਲਾਨੀ ਰਹਿੰਦੇ ਆ ਉੱਥੇ।
ਉਹ ਤਾਂ ਦੁਬਈ ਵੀ ਕਹੀ ਜਾਂਦੇ, ਕਹਿੰਦੇ ਦੁਨੀਆ ਦੇ ਸਭ ਤੋਂ ਰਿਚੈਸਟ ਲੋਕ ਉੱਥੇ ਆ ਗਏ ਆ ਤੇ ਯੂ ਐਸ ਏ ਵਾਲੇ ਵੀ, ਯੂਰਪ ਵਾਲੇ ਵੀ ਯਾਨੀ ਕਿ ਸੇਫ ਇੰਨਾ ਮਹਿਸੂਸ ਕਰਦੇ ਆ ਦੁਬਈ ਦੇ ਵਿੱਚ।
ਆ ਮੈਂ ਤੁਹਾਨੂੰ ਇਹਦੀ ਗੱਲ ਦੱਸਦਾ, ਅਸੀਂ ਬ੍ਰਾਂਡਿੰਗ ਡੀ ਬ੍ਰਾਂਡਿੰਗ ਦੀ ਗੱਲ ਨਹੀਂ ਕਰ ਰਹੇ। ਮੈਂ ਯੂ ਐਸ ਨੂੰ ਪ੍ਰਮੋਟ ਇਸ ਲਈ ਕਰਦਾ, ਮੈਂ ਯੂ ਐਸ ਰਹਿਣਾ ਵੀ ਹਾਂ, ਅਸੀਂ ਯੂਰਪ 'ਚ ਪੜ੍ਹੇ ਹਾਂ, ਪਿਛਲੇ ਪੰਦਰਾਂ ਸਾਲ ਦਾ ਤਜਰਬਾ ਹੈ। ਦੁਬਈ ਮੈਂ ਕਈ ਵਾਰ ਗਿਆ, ਤੁਸੀਂ ਮੇਰੇ ਪ੍ਰੋਫਾਈਲ ਤੇ ਜਾ ਕੇ ਚੈੱਕ ਕਰੋ, I am in Dubai from ਕਈ ਵਾਰ ਆ ਰਹੇ ਜਾ ਰਿਹਾ।
ਹਾਂ
ਦੁਬਈ ਜੇ ਤੁਸੀਂ ਜਾਣਾ, ਮੈਂ ਆਪਾਂ ਸਾਡਾ ਸ਼ੋਅ ਦੁਬਈ ਤੋਂ ਰਿਲੇਟਡ ਨਹੀਂ ਹੈ, ਜੇ ਤੁਸੀਂ ਦੁਬਈ ਜਾਓ ਉਸ ਤੋਂ ਚੰਗਾ ਤਾਂ ਮੈਂ ਕਹਿੰਦਾ ਤੁਸੀਂ ਮਲੇਸ਼ੀਆ ਚਲੇ ਜਾਓ, ਸਿੰਗਾਪੁਰ ਚਲੇ ਜਾਓ, ਬਾਲੀ ਚਲੇ ਜਾਓ।
ਹਾਂ ਹੂੰ
ਐਨਰਜੀ ਲੈਵਲ ਕਿੰਨਾ ਹਾਈ ਹੈ ਉੱਥੇ। ਦੁਬਈ ਦੇ ਵਿੱਚ ਮੈਨੂੰ ਕੋਈ ਐਨਰਜੀ ਲੈਵਲ ਨਹੀਂ ਲੱਗਾ।
ਹੂੰ
ਸੇਫ ਹੈ ਕੀ ਹੈ, ਡੈਜ਼ਰਟ ਹੈ, ਇੱਕ ਡੈਜ਼ਰਟ ਦੇ ਵਿੱਚ ਸ਼ਹਿਰ ਬਸਾਤਾ।
ਹੂੰ ਨਹੀਂ, ਕਹਿੰਦੇ ਦੁਨੀਆ ਬੜੀ ਜਿਵੇਂ ਜਿੰਨੇ ਰਿਚੈਸਟ ਲੋਕ ਆਪਾਂ ਚੰਡੀਗੜ੍ਹ ਦੀ ਵੀ ਗੱਲ ਕਰੀਏ, ਬਹੁਤ ਸਾਰੇ ਲੋਕ ਉੱਥੇ ਸ਼ਿਫਟ ਹੋ ਗਏ।
ਰਹਿੰਦਾ ਕੋਈ ਨਹੀਂ ਹੈ ਜੀ। ਸ਼ਾਹਰੁਖ ਖਾਨ ਸ਼ਾਹਰੁਖ ਖਾਨ ਹੈ, ਸਲਮਾਨ ਖਾਨ ਹੈ, ਆਮਿਰ ਖਾਨ ਹੈ, ਜਿੰਨੇ ਵੀ ਹੈਗੇ ਬਾਲੀਵੁੱਡ ਵਾਲੇ, ਇਹ ਸਾਰੇ ਬ੍ਰਾਂਡ ਐਂਬੈਸਡਰ ਬਣ ਗਏ ਇੱਥੇ।
ਨਹੀਂ, ਸ਼ਿਫਟ ਹੋ ਗਏ ਭਾਜੀ।
ਅਵਾਰਡਸ ਵੂਡਸ ਜੇ ਕਰਾਤੇ, ਅਵਾਰਡਸ ਵੂਡਸ ਇਸ ਲਈ ਕਰਾਤੇ, ਇਹਨਾਂ ਨੂੰ ਉੱਥੇ ਦੇ ਕਿੰਗ ਵਗੈਰਾ ਨੇ ਦੇਤੇ ਗਏ, ਬੰਗਲੇ ਦੇਤੇ, ਘਰ ਦੇਤੇ ਕਿ ਤੁਸੀਂ ਆਓਗੇ ਤਾਂ ਤੁਹਾਡੇ ਮਗਰ ਮਗਰ ਸਾਰਾ ਟੂਰਿਜ਼ਮ ਆਊਗਾ ਤੇ ਸਾਡਾ ਇਹ ਜਿਹੜਾ ਖੰਡਰ ਹੈਗਾ ਕੁਝ ਬਣ ਜਾਊਗਾ।
ਹੂੰ ਹੂੰ
ਬਿਲਡਿੰਗਾਂ ਬਣਾਤੀਆਂ, ਐਨਰਜੀ ਲੈਵਲ ਹੈ ਨਹੀਂ, ਧੁੱਪ ਇੰਨੀ ਪੈਂਦੀ, ਬਾਹਰ ਤੁਸੀਂ ਘੁੰਮ ਨਹੀਂ ਸਕਦੇ, ਓਨਲੀ ਨਾਈਟ ਲਾਈਫ।
ਹੂੰ
ਔਰ ਕੀ ਕਰੋਗੇ ਨਾਈਟ ਲਾਈਫ 'ਚ? ਦਿਨ ਵੇਲੇ ਤੁਹਾਨੂੰ ਕੀ ਕੰਮ ਆ ਉੱਥੇ?
ਹੂੰ
ਔਰ ਜਿੰਨਿਆਂ ਦੇ ਵੀ ਘਰ ਨੇ, ਰਹਿੰਦਾ ਉੱਥੇ ਕੋਈ ਨਹੀਂ ਹੈ, ਸਾਰੇ ਇੰਡੀਆ ਰਹਿੰਦੇ ਆ।
ਹੂੰ
ਜਿਹੜੇ ਅਮਰੀਕਨਸ ਨੇ, ਜਿਹੜੇ ਯੂਰਪੀਅਨਸ ਨੇ, ਉਹ ਆਪਣੇ ਆਪਣੇ ਮੁਲਕ ਰਹਿੰਦੇ, ਘਰ ਲੈ ਕੇ ਰੱਖਿਆ ਵਾ, ਘੁੰਮਣ ਆਉਣਾ ਤੇ ਜੀ ਉੱਥੇ ਲੈ ਲਾਂਗੇ।
ਹੂੰ
ਸੋ this is all. ਮੈਂ ਕਹਿੰਦਾ ਦੁਬਈ ਇੱਦਾਂ ਦੀ ਕੋਈ ਜਗ੍ਹਾ ਨਹੀਂ ਹੈ ਕਿ ਦੁਬਈ ਜਾ ਕੇ ਰਹਿਣ ਵਾਲੀ ਤੁਹਾਡੀ ਕੋਈ ਗੱਲ ਨਹੀਂ ਹੈ। ਅਸੀਂ ਛੋਟੇ ਹੁੰਦੇ ਦੇਖਦੇ ਸੀ, ਲੇਬਰ ਜਾਂਦੀ ਸੀ ਉੱਥੇ, ਕੀ ਕਰਨ?
ਹੂੰ
ਬਿਲਡਿੰਗਾਂ ਬਣਾਉਣ। ਸਾਰੇ ਲੇਬਰ, ਕੋਈ ਫੋਕ ਲਿਫਟ ਚਲਾਉਂਦਾ ਸੀ, ਕਾਰਪੈਂਟਰ ਸੀਗਾ, ਕੁਛ ਸੀਗਾ, ਕਮਾ ਕੇ ਆ ਗਏ।
ਹੂੰ
ਤੇ ਜੇ ਇੰਨਾ ਹੀ ਸੋਹਣਾ, ਐਡਾ ਹੀ ਚੰਗਾ ਦੁਬਈ ਹੁੰਦਾ, ਸਾਰੇ ਸੈਟਲ ਕਿਉਂ ਨਾ ਹੋ ਜਾਂਦੇ ਉੱਥੇ?
ਹੂੰ।